ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਲਾਏ ਗਏ ਬੂਟੇ?
ਦੇਖੋ, ਇਹ ਹੁਣ ਰੁੱਖ ਇੱਕ ਐਸੀ ਚੀਜ਼ ਆ ਜਿਹੜੀ ਆ ਸਮੇਂ ਦੀ ਜ਼ਰੂਰਤ ਆ, ਕਿਉਂਕਿ ਸਾਡਾ ਹਵਾ ਦੇ ਵਿੱਚ ਜਿਹੜਾ ਪੋਲਿਊਸ਼ਨ ਆ, ਇਹਦਾ ਵਾਤਾਵਰਨ ਦਾ ਖਰਾਬ ਹੋ ਗਿਆ ਔਰ ਸਾਰੀਆਂ ਟੋਟਲ ਜਿੰਨੀਆਂ ਵੀ ਬਿਮਾਰੀਆਂ ਲੱਗਦੀਆਂ, ਜਦੋਂ ਵਾਤਾਵਰਨ ਖਰਾਬ ਹੁੰਦਾ, ਉਹਦੇ ਤੋਂ ਹੀ ਸਟਾਰਟ ਹੁੰਦੀਆਂ ਨੇ। ਅਸੀਂ ਰੋ ਜੇ ਲਾਵਾਂਗੇ ਰੁੱਖ ਤੇ ਤਾਂ ਹੀ ਬਚੂਗੇ ਪੁੱਤ। ਇਹ ਪੁੱਤਾਂ ਨੂੰ ਬਚਾਉਣ ਲਈ, ਆਉਣ ਵਾਲੀ ਸਾਡੀ ਪੀੜ੍ਹੀ ਨੂੰ ਬਚਾਉਣ ਲਈ ਰੁੱਖ ਲਾਉਣਾ ਜ਼ਰੂਰੀ ਆ। ਰੁੱਖ ਅਸੀਂ ਮੈਂ ਸੋਚਿਆ ਹੋਇਆ ਹਲਕਾ ਸੈਂਟਰ ਦੇ ਅੰਦਰ ਘੱਟੋ ਘੱਟ ਦਸ ਹਜ਼ਾਰ ਰੁੱਖ ਜਿਹੜਾ ਵਾ ਉਹ ਆਹ ਸੀਜ਼ਨ ਦੇ ਵਿੱਚ ਲਾਉਣਾ ਵਾ। ਅੱਜ ਤੋਂ ਸਟਾਰਟ ਆ, ਹੁਣ ਇੱਕ ਮਹੀਨਾ ਲਗਾਤਾਰ ਪੂਰੀ ਕੌਂਸਟੀਚੁਐਂਸੀ ਦੇ ਵਿੱਚ ਦਸ ਹਜ਼ਾਰ ਪੌਦਾ ਜਿਹੜਾ ਉਹ ਨਵਾਂ ਲਾਇਆ ਜਾਊਗਾ, ਕਿਉਂਕਿ ਪੌਦਾ ਜੇ ਲੱਗੂਗਾ ਤੇ ਤਾਂ ਹੀ ਸਾਡਾ ਜਿਹੜਾ ਹਵਾ ਦਾ ਵਾਤਾਵਰਨ ਹੈ ਇਹ ਸਾਫ਼ ਰਹੂਗਾ ਔਰ ਇਹ ਸਾਫ਼ ਰਹਿਣਾ ਜ਼ਰੂਰੀ ਆ ਸਾਡੇ ਬੱਚਿਆਂ ਨੂੰ। ਔਰ ਹਵਾ 'ਚ ਅੱਜ ਦੇ ਦਿਨ ਜੇ ਦੇਖਿਆ ਜਾਵੇ ਤਾਂ ਜ਼ਹਿਰ ਉੜੀ ਫਿਰਦੀ ਆ। ਆਪਾਂ ਲੋਕ ਆਪ ਹੀ ਖੁਦ ਹੀ ਜ਼ਿੰਮੇਵਾਰ ਆ ਇਹਨਾਂ ਚੀਜ਼ਾਂ ਦੇ। ਇਹਨੂੰ ਆਪਾਂ ਠੀਕ ਵੀ ਕਰਨਾ ਆਪਣੇ ਲੋਕਾਂ ਦਾ ਪਹਿਲਾਂ ਇਹ ਕੰਮ ਆ ਔਰ ਸੇਵਾ ਵਾ ਇਹ। ਇਹ ਜਿਹੜਾ ਜਿਹੜਾ ਬੰਦਾ ਇਹ ਸੇਵਾ ਕਰੂਗਾ, ਕਿਉਂਕਿ ਸਾਡੀ ਬਾਣੀ ਦੇ ਵਿੱਚ ਵੀ ਲਿਖਿਆ ਵਾ, ਇਹ ਸੇਵਾ ਜਿਹੜੀ ਆ ਇਹ ਵੀ ਸਭ ਨਾਲੋਂ ਉੱਤਮ ਗਿਣੀ ਜਾਂਦੀ ਆ। ਔਰ ਅਸੀਂ ਸਾਰੇ ਰਲ ਕੇ ਅੱਜ ਆਪਾਂ ਆਓ ਇਸ ਹਵਾ ਨੂੰ ਜਿਹੜਾ ਵਾ ਇੱਕ ਮਿੱਠੀ ਹਵਾ ਬਣਾਈਏ, ਜਿਹੜੀ ਲੋਕਾਂ ਨੂੰ ਆਪਣਾ ਲੰਬਾ ਜੀਵਨ ਜੀਣ ਦਾ ਰਸਤਾ ਮਿਲੇ।
ਵਿਧਾਇਕ ਸਾਹਿਬ, ਕਿਹੜੀ ਜਗ੍ਹਾ ਲਾਏ ਜਾ ਰਹੇ ਨੇ?
ਅੱਜ ਇਹ ਸ਼ਿੰਗਾਰ ਸਿਨੇਮਾ ਰੋਡ ਤੋਂ ਸਮਰਾਲਾ ਚੌਂਕ ਤੋਂ ਲੈ ਕੇ ਆਪਣੇ ਢੋਕਾ ਮਹੱਲੇ ਤੱਕ, ਉੱਥੇ ਸਾਰਾ ਬਾਬਾ ਥਾਨ ਸਿੰਘ ਚੌਂਕ ਤੱਕ, ਇਹ ਸਾਰੇ ਜਿੰਨਾ ਵੀ ਡਿਵਾਈਡਰ ਬਣਿਆ ਵਾ ਸਾਰੇ ਧੁਰ ਤੱਕ ਲਵਾਉਣ।
ਬਰਸਾਤਾਂ ਦਾ ਮੌਸਮ ਚਾਲੂ ਹੋ ਗਿਆ, ਕਿ ਨਾਲੇ ਦਾ ਕੰਮ ਹੁਣ ਲੋਕਾਂ ਦੇ ਕੰਮ ਆਉਣੇ ਕਿ ਨਹੀਂ?
ਦੇਖੋ, ਲੋਕਾਂ ਨੂੰ ਹੁਣ ਇਸ ਕੰਮ ਦਾ ਜਿਹੜੇ ਕੋਈ ਐਵੇਂ ਸਿਆਸੀ ਰੋਟੀਆਂ ਸੇਕਣ ਵਾਲੇ ਬੰਦੇ ਹੁੰਦੇ ਆ, ਉਹ ਤਾਂ ਚਲੇ ਜਾਂਦੇ ਆ ਉੱਥੇ ਲੈ ਕੇ ਮੂਵੀ ਆ। ਹੁਣ ਜਦੋਂ ਦੂਜੀ ਬਰਸਾਤ ਹੋਈ ਆ, ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਆ। ਕਈ ਹੁਣ ਮੈਂ ਕੱਲ੍ਹ ਦੇਖਿਆ ਅੱਜ ਦੇ ਪੇਪਰ ਦੇ ਵਿੱਚ ਨਿਊਜ਼, ਜਿਨ੍ਹਾਂ ਨੇ ਆਪ ਹੀ ਨਾਲਾ ਬਣਾਇਆ ਸੀ ਆ ਆਪਣੇ ਦੁੱਖ ਨਿਵਾਰਨ ਤੋਂ ਲੈ ਕੇ ਇੱਥੇ ਤੱਕ ਤਲਵਾਰ ਪੈਲਸ ਤੱਕ, ਉਹ ਲੋਕ ਅੱਜ ਕਹਿ ਰਹੇ ਆ ਬਰੂਦ ਦੇ ਢੇਰ ਤੇ ਲੋਕ ਬੈਠੇ ਆ। ਬਰੂਦ ਵਿਛਾਇਆ ਕਿਹਨੇ? ਮੈਂ ਅੱਜ ਖੁਦ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਉੱਥੇ ਮੈਂ ਪੱਚੀ ਚਿਮਨੀਆਂ ਨਵੀਆਂ ਬਣਾ ਰਿਹਾ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਉਹ ਰੱਖਿਆ ਕੀਤੀ ਜਾਵੇ। ਪੱਚੀ ਚਿਮਨੀਆਂ ਨਵੀਆਂ ਬਣਾ ਰਿਹਾ। ਰਾਜਨੀਤੀ ਰੋਟੀਆਂ ਸੇਕਣ ਲਈ ਨਾ ਲੋਕਾਂ ਨੂੰ ਅਖਬਾਰਾਂ 'ਚ ਜਾਂ ਮੀਡੀਆ 'ਚ ਆਉਣ ਲਈ ਤੁਸੀਂ ਲੋਕ ਕੰਮ ਕਰਨਾ, ਪ੍ਰੈਕਟੀਕਲ ਕਰੋ। ਅੱਜ ਜੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦੇਖ ਲਿਓ, ਪਿਛਲੇ ਸਾਲ ਮੈਂ ਜਦੋਂ ਖੁਦ ਆਪ ਸਾਢੇ ਚਾਰ ਚਾਰ ਫੁੱਟ ਪਾਣੀ 'ਚ ਖੜਿਆ ਰਿਹਾ। ਅੱਜ ਮੈਨੂੰ ਵੀ ਰਾਹਤ ਮਿਲੀ ਉਸ ਕੰਮ ਦੀ ਵੀ ਮੈਨੂੰ ਨਹੀਂ ਖੜਨਾ ਪਊਗਾ, ਔਰ ਲੋਕਾਂ ਦਾ ਵੀ ਬਹੁਤ ਜਿਹੜਾ ਪਿਛਲੇ ਸਮੇਂ ਤੇ ਨੁਕਸਾਨ ਹੋਇਆ ਸੀ, ਲੋਕਾਂ ਦਾ ਵੀ ਬਚਾਅ ਹੋਊਗਾ। ਇਹ ਸਾਡਾ ਜੋ ਲੋਕਾਂ ਨੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ, ਮੈਨੂੰ ਢਾਈ ਸਾਲ ਹੋ ਗਏ, ਔਰ ਮੈਂ ਇਸ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਕੱਲੇ ਕੱਲੇ ਕੰਮ ਨੂੰ ਤੁਹਾਡੇ ਸੇਵਾਦਾਰ ਬਣ ਕੇ ਤੁਹਾਡੇ ਜ਼ਮੀਨੀ ਲੈਵਲ ਤੇ ਤੁਹਾਡੇ ਵਿੱਚ ਰਹਿ ਕੇ ਕੰਮ ਕਰਾਂਗੇ।
ਅੱਜ ਮਾਨਯੋਗ ਕੋਰਟ ਵੱਲੋਂ ਵੀ ਇਹ ਕੇਜਰੀਵਾਲ ਨੂੰ ਵੀ ਜਿਹੜੇ ਦਿੱਲੀ ਦੇ ਮੁੱਖ ਮੰਤਰੀ, ਉਹਨਾਂ ਨੂੰ ਜ਼ਮਾਨਤ ਮਿਲੀ ਹੈ।
ਦੇਖੋ, ਧੱਕਾ ਵਾ, ਧੱਕਾ ਜਦੋਂ ਜ਼ੁਲਮ ਦਾ ਅੱਤ ਹੋ ਜਾਂਦੀ ਆ, ਜੋ ਕੇਂਦਰ ਸਰਕਾਰ ਨੇ ਅੱਤ ਚੱਕੀ ਹੋਈ ਆ। ਪਹਿਲਾਂ ਜ਼ਮਾਨਤ ਮਿਲੀ, ਇੱਕ ਕੇਸ ਨਵਾਂ ਤਿਆਰ ਕਰਕੇ। ਇਹ ਏਜੰਸੀਆਂ ਦਾ ਮਿਸਯੂਜ਼ ਹੋ ਰਿਹਾ ਵਾ। ਮੋਦੀ ਜੀ ਨੂੰ ਇੰਨੀ ਤਾਂ ਲੋਕਾਂ ਨੇ ਅਕਲ ਟਿਕਾਣੇ ਰੱਖੀ ਆ, ਜਿਹੜੀਆਂ ਚਾਲੀ ਸੀਟਾਂ ਘੱਟ ਆਈਆਂ, ਜੇ ਕਿਤੇ ਉਹ ਵੀ ਇਹਨਾਂ ਨੂੰ ਮਿਲ ਜਾਂਦੀਆਂ ਤਾਂ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਦੁਬਾਰਾ ਲੋਕਤੰਤਰ ਨੂੰ ਰਹਿਣ ਦੇਣਾ ਸੀ। ਲੋਕਤੰਤਰ ਖਤਮ ਕਰਨ ਲਈ ਆਪਣੇ ਨਵੇਂ ਕਾਨੂੰਨ, ਆਪਣੀਆਂ ਪਾਵਰ ਨੂੰ ਮਿਸਯੂਜ਼ ਕਰਕੇ ਇਹ ਕੇਂਦਰ ਦੀਆਂ ਸਰਕਾਰਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਅੱਜ ਲੋਕਾਂ ਨੂੰ ਦੱਬਣਾ ਚਾਹੁੰਦੇ ਆ। ਪਰ ਖਾਸ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਪੰਜਾਬੀ ਨਾ ਕਿਸੇ ਕੋਲੋਂ ਦੱਬਿਆ, ਨਾ ਕਿਸੇ ਕੋਲ ਝੁਕਿਆ। ਪੰਜਾਬ ਦਾ ਇਤਿਹਾਸ ਫੋਲ ਕੇ ਦੇਖ ਲਓ, ਪੰਜਾਬ ਦਾ ਇਤਿਹਾਸ ਗੁਰੂਆਂ ਪੀਰਾਂ ਦੀ ਇਹ ਧਰਤੀ ਆ, ਔਰ ਮਹਾਰਾਜ ਹਮੇਸ਼ਾ ਸਾਡੇ ਪੰਜਾਬੀਆਂ ਤੇ ਆਪਣੀ ਕਿਰਪਾ ਬਣਾ ਕੇ ਰੱਖਦਾ। ਇਹਦਾ ਜਵਾਬ ਪੰਜਾਬ ਦੇ ਲੋਕ ਆਪਣੇ ਆਪ ਦੇ ਦੂਗੇ।
ਸਰ, ਇਹ ਦੇਖਿਆ ਜਾਵੇ ਅੰਮ੍ਰਿਤਪਾਲ ਜਿਹੜੇ ਐਮਪੀ ਬਣੇ ਖਡੂਰ ਸਾਹਿਬ ਤੋਂ, ਉਹਨਾਂ ਦੇ ਬ੍ਰਦਰ ਜਿਹੜੇ ਸੀ ਡੋਪ ਟੈਸਟ ਦੇ ਵਿੱਚ ਵੀ ਨਸ਼ਾ ਬਰਾਮਦ ਹੋਇਆ ਹੈ।
ਦੇਖੋ, ਗੱਲ ਸੁਣੋ, ਇਹ ਇਹ ਗੱਲਾਂ ਦਾ ਕੋਈ ਰਾਜਨੀਤੀ ਫੰਡਾ ਨਹੀਂ ਹੁੰਦਾ, ਉਹ ਉਹਦਾ ਆਪਣੇ ਜਾਤੀ ਤੌਰ ਤੇ ਕੰਮ ਆ। ਉਹ ਅੰਮ੍ਰਿਤਪਾਲ ਦੇ ਮਦਰ ਪਾਪਾ ਜਾਣਨ ਤੇ ਉਹ ਪਰਿਵਾਰ ਤੌਰ ਤੇ ਜਾਣਨ, ਸਾਡਾ ਉਹਦੇ ਵਿੱਚ ਕੋਈ ਨਾ ਕਿਸੇ ਤਰ੍ਹਾਂ ਦਾ ਰੋਲ ਆ, ਨਾ ਕੋਈ ਸਾਡੀ ਉਹਦੇ ਪ੍ਰਤੀ ਕੋਈ ਭਾਵਨਾਵਾਂ। ਹਾਂਜੀ ਹਾਂਜੀ।
ਕਾਲਾ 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 ਇਹ ਕੀ ਕਹਿਣਾ ਚਾਹੋ? ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਹਰਵਿੰਦਰਪਾਲ ਸਿੰਘ ਸਨੀ ਬੇਦੀ ਹੈ ਜੀ। ਅੱਜ ਹਲਕਾ ਸੈਂਟਰਲ ਦੇ ਵਿਧਾਇਕ ਸ਼੍ਰੀ ਅਸ਼ੋਕ ਪ੍ਰਾਸ਼ਰ ਪੱਪੀ ਜੀ ਵੱਲੋਂ ਜਿਹੜਾ ਦਸ ਹਜ਼ਾਰ ਬੂਟਾ ਲਾਉਣ ਦਾ ਟੀਚਾ, ਉਹਦੀ ਸ਼ੁਰੂਆਤ ਅੱਜ ਵਾਰਡ ਨੰਬਰ ਇਕਿਆਸੀ ਦੇ ਸ਼ਿੰਗਾਰ ਰੋਡ ਤੋਂ ਕੀਤੀ ਗਈ ਆ, ਕਿਉਂਕਿ ਸਿਆਣੇ ਕਹਿੰਦੇ ਆ ਇੱਕ ਰੁੱਖ ਤੇ ਸੌ ਸੁੱਖ। ਅੱਜ ਜਿਹੜੇ ਵਿਧਾਇਕ ਸਾਹਿਬ ਨੇ ਟੀਚੇ ਨੂੰ ਲੈ ਕੇ ਅੱਜ ਸ਼ਿੰਗਾਰ ਰੋਡ ਤੇ ਜਿਹੜੇ ਬੂਟੇ ਲਾਉਣ ਦਾ ਜਿਹੜਾ ਕੰਮ ਹੈ, ਉਪਰਾਲਾ ਕੀਤਾ, ਇਹ ਬੜਾ ਵਧੀਆ ਉਪਰਾਲਾ, ਕਿਉਂਕਿ ਵਾਤਾਵਰਨ ਹੈ ਜਿਹੜਾ ਉਹ ਤਾਂ ਹੀ ਬਚਿਆ ਰਹੇਗਾ ਜੇ ਆਪਾਂ ਰੁੱਖ ਲਾਵਾਂਗੇ, ਕਿਉਂਕਿ ਅੱਜ ਵਾਤਾਵਰਨ ਦੇ ਵਿੱਚ ਜਿਹੜੀ ਹਵਾ ਵਾ ਉਹ ਪ੍ਰਦੂਸ਼ਿਤ ਹੋ ਚੁੱਕੀ ਹੈ ਔਰ ਕੇਵਲ ਤੇ ਕੇਵਲ ਇੱਕੋ ਹੀ ਸਾਧਨ ਹੈ ਬੂਟੇ ਲਾਉਣ ਦਾ ਕਿ ਜਿਹਦੇ ਨਾਲ ਰੁੱਖ ਲਾਵਾਂਗੇ ਤੇ ਆਪਾਂ ਜਿਹੜਾ ਵਾਤਾਵਰਨ ਹੈ ਉਸ ਨੂੰ ਹੋਰ ਸਾਫ਼ ਲਵਾਂਗੇ ਤੇ ਸਾਫ਼ ਸਵੱਛ ਜਿਹੜੀ ਹਵਾ ਉਹ ਆਪਣੇ ਅੰਦਰ ਜਾਏਗੀ, ਤਾਂ ਜੋ ਜਿਹੜਾ ਇਨਸਾਨ ਦਾ ਜੀਵਨ ਹੈ ਉਹ ਹੋਰ ਸੁਰੱਖਿਅਤ ਹੋਏਗਾ।